ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ ਤੇ ਖੇਤਾਂ 'ਚ ਗੇੜਾ ਵੱਜ ਰਿਹਾ ਜੀ, ਰਿਸ਼ਤੇਦਾਰੀ ਤੇ ਆਏ ਆ। ਤੇ ਰਾਤ ਦਾ ਜੀ ਜਿਹੜਾ ਮੌਸਮ ਹੈ ਕੱਲ੍ਹ ਦਾ ਬਹੁਤ ਖਰਾਬ ਹੋਇਆ ਵਾ, ਹੁਣ ਵੀ ਹਵਾ ਚੱਲ ਰਹੀ ਹੈ ਤੇ ਬਾਰਿਸ਼ ਰਾਤ ਹਵਾ ਵੀ ਫੁੱਲ ਤੇਜ਼ ਚੱਲੀ ਜੀ ਤੇ ਬਾਰਿਸ਼ ਵੀ ਪੂਰੀ ਪਈ। ਚਲੋ ਮਹਾਰਾਜ ਦੀ ਕਿਰਪਾ ਰਹੀ ਵੀਰੋ, ਕਣਕਾਂ ਗਿਰੀਆਂ ਨਹੀਂ ਹੈਗੀਆਂ। ਤੇ ਬਾਕੀ ਕਿਤੇ ਕਿਤੇ ਹਵਾ ਜ਼ਿਆਦਾ ਪਈ ਆ, ਉਹ ਵੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿਖਾ ਦੇਣਾ ਵੀ ਕਣਕ ਜਮਾਂ ਹੀ ਵਿਛ ਗਈ। ਤੇ ਕਿਤੇ ਹੁਣ ਆਪਾਂ ਸੋਸ਼ਲ ਮੀਡੀਆ ਪਰ ਦੇਖ ਰਹੇ ਆ, ਬਠਿੰਡੇ ਵਾਲੀ ਸਾਈਡ ਭਗਤੇ ਭਾਈ ਕੇ ਜਿੱਕਣਾ ਦੇਖਿਆ ਜੀ, ਤੂਫਾਨ ਨੇ ਲੈਂਟਰ ਤੱਕ ਵੀ ਹਿਲਾਤੇ ਤੇ ਬਰਫ਼ ਦੇ ਗੜੇ ਆ ਜਿਹੜੇ ਉਹ ਵੀ ਬਹੁਤ ਪਏ ਆ ਵੀਰੋ ਉੱਧਰ। ਤੇ ਇੱਧਰ ਮਹਾਰਾਜ ਦੀ ਕਿਰਪਾ ਏ, ਚਲੋ ਇੱਕਣਾ ਹੀ ਕਿਰਪਾ ਬਣੀ ਰਹੇ ਬਾਈ। ਤੇ ਬਾਕੀ ਹਲੇ ਮੌਸਮ ਤਾਂ ਖਰਾਬ ਹੈ ਜੀ, ਕੋਈ ਪਤਾ ਨਹੀਂ ਅੱਗੇ ਦਾ, ਕਿਉਂਕਿ ਚਲੋ ਪਰਮੇਸ਼ਰ ਦੇ ਆ ਵੀਰੋ ਹੱਥ, ਇਹ ਬੰਦੇ ਦੇ ਹੱਥ ਨਹੀਂ ਹੈਗਾ ਵੀ ਪਰਮੇਸ਼ਰ ਨੇ ਕਿਆ ਕਰਨਾ ਕਿਆ ਨਹੀਂ ਕਰਨਾ, ਉਹ ਉਹਨੂੰ ਪਤਾ। ਚਲੋ ਬਾਕੀ ਚੱਲਦੇ ਆ ਜੀ ਕੰਮ। ਪਾਪਾ ਜੀ ਵੀ ਆਏ ਬੈਠੇ ਆ ਮੋਟਰ ਪਰ, ਪਰਮ ਆਇਆ ਵਾ ਨਾਲ ਪੜ੍ਹਨ, ਤੇ ਉਹਦੇ ਨਾਲ ਵੀ ਤੁਹਾਨੂੰ ਮਿਲਾ ਦਿੰਦਾ ਵੀ ਕੀ ਕਰ ਰਿਹਾ ਉਹ। ਤੇ ਦਾਦੇ ਨਾਲ ਤੁਹਾਨੂੰ ਪਤਾ ਫਿਰ ਪੋਤੇ ਦੀ ਆੜੀ ਤਾਂ ਹੁੰਦੀ ਓ ਆ। ਤੇ ਬਾਕੀ ਮਾੜੀ ਮੋਟੀ ਕਣਕ ਆ ਜੀ ਗਿਰੀ ਉਰੇ ਆਪਣੇ ਖੇਤਾਂ ਦੇ ਵਿੱਚ। ਚਲੋ ਵਾਹਿਗੁਰੂ ਹਾਲੇ ਵੀ ਠੀਕ ਕਰ ਦੇਵੇ, ਇੱਥੇ ਹੀ ਰੁਕ ਜਾਵੇ। ਚੱਲ ਰਿਹਾ ਜੀ ਬਾਕੀ ਕੰਮ, ਤੁਹਾਨੂੰ ਪਿਛਲੇ ਕੈਮਰੇ ਨਾਲੇ ਦਿਖਾ ਦਿੰਦਾ ਜੀ ਫਸਲਵਾੜੀ ਤੇ ਬਾਕੀ ਕੰਮ ਚੱਲ ਰਿਹਾ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਖੜੀ ਆਪਣੀ ਕਣਕ ਤੇ ਤੁਹਾਨੂੰ ਦੱਸਦਾ ਜਿੱਕਣਾ ਹਵਾ ਵੀ ਚਲੋ ਆ ਮੋਟਰ ਪਰ ਆਹ ਦੇਖੋ ਔਰ ਜਿੱਕਣਾ ਵੀਰੋ ਆਹ ਘੁੰਮ ਕੇ ਇੱਕਣਾ ਹਵਾ ਏ ਕਿਤੇ ਕਿਤੇ ਪਈ। ਚਲੋ ਬਾਕੀ ਉੱਧਰ ਉਹ ਉੱਥੇ ਥੋੜ੍ਹੀ ਜਿਹੀ ਕਣਕ ਗਿਰੀ ਵੀ, ਤੇ ਇੱਧਰ ਵੀ ਬੰਦੇ ਆਪਣੇ ਬੈਠੇ ਆ ਦੇਖੋ। ਇਹ ਆਹ ਲਓ, ਮਿਲੋ ਜੀ ਇੱਧਰ ਪਾਪਾ ਜੀ ਨੂੰ
ਲੈ।
ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹਨੂੰ ਲੈ ਆਏ ਤੁਸੀਂ ਨਾਲ?
ਅੱਜ ਘਰਾਂ ਵਾਲੇ ਇੱਲਤ ਕਰਦਾ ਤਾ, ਟਿਊਸ਼ਨ ਲਾਤੀ ਇੱਥੇ ਬਸ ਆ ਕੇ।
ਅੱਛਾ, ਇੱਲਤ ਕਰਦਾ ਤਾਂ ਫਿਰ ਇੱਥੇ ਹੀ ਲੋਟ ਕਰਿਆ ਹੈਂ।
ਹੋਰ ਹੋਰ
ਇਹ ਹਾਂ, ਫੜਾ ਦੇ ਬਾਬੇ ਨੂੰ, ਫੜਾ ਦੇ। ਇਹ ਹਾਂ ਠੀਕ ਨੇ। ਲੈ ਬਾਈ ਫੋਨ ਆ ਗਿਆ ਤੇ ਇਹ ਬੰਦਾ ਚੱਲ ਵੀ ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ ਇੱਕ ਜਣਾ। ਹਾਂ, ਕਿਆ ਕਰ ਰਿਹਾ ਮੇਰੇ ਪੁੱਤ?
A B C.
ਹੈਂ
ਲੈ ਇਹ ਨੰਬਰ
A B C.
ਕਾਹਦਾ? ਠੀਕ ਨੀ?
ਲੈ।
ਲੋ ਬਾਈ ਪਾਪਾ ਜੀ ਨੂੰ ਇੱਧਰ ਆਮ ਆਦਮੀ ਪਾਰਟੀ ਦਾ ਫੋਨ ਆ ਗਿਆ।
ਹਾਂ, ਹੋਰ
ਚਲੋ ਕੱਟ ਦੋ।
ਚਲੋ ਬਾਈ, ਕਹਿੰਦੇ ਆ ਵੀ ਕਿਹਨੂੰ ਵੋਟ ਕਰਨੀ ਹੈ। ਤੇ ਹਾਂ ਵੇ, ਪੜਦਾ ਜੀ ਬੈਠਾ ਇਹ।
ਆ ਵੀ ਲਿਖ, ਇੰਨੇ ਲਿਖੇ ਅੱਖਰ।
ਹੈਂ?
ਜ਼ਬਾਨ ਉਹਦੇ ਗੱਲ ਮੈਂ ਤਾਂ ਬੋਲਦਾ ਹੀ ਹਾਂ।
ਅੱਛਾ।
ਹਾਂ।
ਠੀਕ ਆ, ਚੱਲ ਲਿਖ ਬਈ ਕਿ ਊੜਾ ਊਠ।
ਕਹਦੇ।
ਹਾਂ ਲੈ ਬਾਈ, ਇਹ ਤਾਂ ਹਲੇ।
ਪੂਰਾ ਊਠ।
ਹਾਂ।
ਕਹ ਕਾਪੀ।
ਕਾਪੀ।
ਹਾਂ, ਇੱਧਰ ਨੂੰ ਬੋਲ ਕੇ ਸੁਣਾ ਊੜਾ ਆੜਾ ਮਾੜਾ ਜਿਹਾ।
ਪੈਨ।
ਟੈਮ।
ਪੈਨ ਪੈ ਪੈਨ।
ਬਈ ਇੱਕ ਨਾ ਸਿਖਾਉਣਾ ਪੈਂਦਾ, ਪਾਪਾ ਜੀ ਸਿਖਾਈ ਜਾਂਦੇ ਆ। ਤੇ ਬੈਗ ਇਹ ਲੈ ਕੇ ਆਪਣੇ ਇਹ ਆ ਬਾਈ Farmer Life, ਕਹਿੰਦੇ ਵੀ ਬੱਚਿਆਂ ਨੂੰ ਖੇਤ 'ਚ ਲਿਆਓ।
A B C F G.
ਹਾਂ, ਕਿਆ ਕਿਆ ਦੁਬਾਰਾ ਪੜ੍ਹੀ?
A B C D E ਨਹੀਂ H
ਹੂੰ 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 ਹੂੰ
E E ਹਾਂ ਐਫ।
E F G.
ਹੂੰ।
ਹਾਂ, ਉਹ ਠੀਕ ਆ, ਬਾਕੀ ਠੀਕ ਆ, ਐਚ ਜੇ ਠੀਕ ਆ ਬਾਈ, ਇੱਕ ਨਾ ਇਹਦੇ ਕੰਮ ਠੀਕ ਨੇ।
ਦਸ। ਆ ਕੀ A B C
ਉਹ ਅੱਜ ਸਿਰ ਨਹਾਤਾ ਦਾ ਸੰਡੇ ਕਰਕੇ ਮਨਾ ਹੋ ਗਿਆ ਸੰਡੇ ਹੈ।
ਹਾਂਜੀ। ਹਾਂਜੀ।
ਬਾਬਾ ਲਿਆਇਆ ਫਿਰ ਤੈਨੂੰ ਹੈਂ? ਆ ਗਿਆ ਇਹ, ਇੱਕ ਨਾ ਆਉਣ ਵਾਲਾ ਤਾਂ ਹੈ ਨਹੀਂ ਇਹ।
ਹੂੰ, ਥੱਕ ਕੇ ਆਪਣਾ ਬੈਗ ਜਿਹਾ ਪਿੱਛੇ ਪਾ ਲਿਆ ਆ।
ਠੀਕ ਆ, ਠੀਕ ਆ। ਚਲੋ ਬਾਈ, ਇਹ ਲੱਗੇ ਹੋਏ ਆ ਤੇ ਆ ਪਾਪਾ ਜੀ ਕਹਿੰਦੇ ਹੁਣ ਬੈਗ 'ਚ ਪਾ ਕੇ ਪਿੱਛੇ ਉਹ ਗੱਡੀ ਪਰ ਬੈਠ ਉਹ ਲੱਗ ਗਏ ਫੇਰ ਬਾਈ ਉਹਦੇ।
ਚੱਲ। J K L M.
ਇਹ ਇਹ ਆ ਬਾਈ ਦਾਦਾ ਟੀਚਰ ਬਣਿਆ ਬਾਜੀ ਦਾ। ਚਲੋ ਬਾਕੀ ਮੈਂ ਤੁਹਾਨੂੰ ਉੱਧਰ ਦਿਖਾਉਂਦਾ ਜਿਹੜੀ ਕਣਕ ਨੂੰ ਥੋੜ੍ਹੀ ਜਿਹੀ ਹਵਾ ਇੱਧਰ ਲੱਗੀ ਹੈ ਤੇ ਉਹ ਆ ਲਓ ਬਾਈ, ਨਰਮ ਚੀਜ਼ ਹੁੰਦੀ ਹੈ ਜਿਹੜੀ, ਉਹ ਦੇਖੋ ਗਿਰ ਜਾਂਦੀ ਹੈ। ਆ ਜਵੀ ਆ ਰਾਜੂ ਬਾਈ ਵਾਲੀ, ਇਹ ਗਈ। ਇਹ ਦੇਖੋ ਜੇ ਹੁਣ ਮੀਂਹ ਪੈ ਗਿਆ ਬਸ ਇਹਨੇ ਸਮਝ ਲਓ ਵੀ ਹੇਠਾਂ ਤੇ ਗਲਣੀ ਸ਼ੁਰੂ ਹੋ ਜਾਣਾ। ਇੱਕ ਨਾ ਹੀ ਚਲੋ ਕਣਕ ਨੂੰ ਜੇ ਇੱਧਰ ਵੀ ਲੱਗਿਆ ਤਾਂ ਸਮਝ ਲਓ ਵੀ ਉਹ ਬਿਲਡਿੰਗ ਕਰਕੇ ਜਿਹੜਾ ਸਮਝ ਲਓ ਵੀ ਸਾਹਮਣੇ ਮਕਾਨ ਹੈ, ਉਹਦੇ ਕਰਕੇ ਹਵਾ ਲੱਗੀ ਹੈ ਜੀ। ਆ ਦੇਖੋ, ਮੈਂ ਦਿਖਾਉਂਦਾ ਤੁਹਾਨੂੰ ਇੱਥੇ ਤੇ। ਬਾਕੀ ਆਹ ਬੀਜ ਆ ਵੀਰੋ, ਇਹ ਅੱਠ ਸੌ ਛੱਬੀ ਬੀਜ ਆ। ਬਾਕੀ ਬੀਜਾਂ ਪਰ ਵੀ ਡਿਪੈਂਡ ਹੋ ਸਕਦਾ, ਕੋਈ ਵੀ ਗਿਰ ਜਾਂਦਾ ਜਿਹੜਾ ਛੇਤੀ। ਇਹ ਦੂਆ ਆਪਣਾ ਅੱਠ ਸੌ ਉਣਹੱਤਰ ਆ ਜਿਹੜਾ, ਉਹ ਇੱਕ ਨੰਬਰ ਖੜਾ ਜੀ। ਆ ਗਏ ਬਾਈ ਮੇਥੇ, ਇਹਦੀਆਂ ਧਲੀਆਂ ਜੀਆਂ ਕਣਕ ਦੀਆਂ ਗਿਰੀਆਂ ਵੀ। ਆ ਦੇਖੋ, ਇਹ ਆ ਇਹ ਇੱਕ ਨਾ ਇਹ ਉੱਥੇ ਤੋਂ ਸ਼ੁਰੂ ਹੋਈ ਵੀ ਐ, ਇੱਥੇ ਨੂੰ ਫਾਂਟਾਂ ਜੀਆਂ ਗਿਰਦੀ, ਆਹ ਲੰਘ ਗਈ ਜੀ ਆਹ ਇੱਕ ਨਾ। ਚਲੋ ਬਾਕੀ ਬਾਈ ਮੌਸਮ ਦੁਬਾਰਾ ਤਾਂ ਫੇਰ ਹਾਲੇ ਗੜਬੜ ਜੀ ਵਾਲਾ ਹੀ ਹੋਇਆ ਵਾ, ਕੋਈ ਪਤਾ ਨਹੀਂ ਕਦੋਂ ਤੱਕ ਇਹ ਚੱਲੂ ਕੰਮ। ਤੇ ਬਾਕੀ ਬਾਈ ਆ ਦੇਖੋ, ਆ ਵੀ ਲੱਗ ਬੀਜ ਖੜਾ ਕਣਕ ਦਾ। ਚਲੋ ਬਾਕੀ ਰਾਤ ਵਾਲੀ ਹਵਾ ਨੇ ਜਿਹੜਾ ਚਿੱਟਾ ਚਿੱਟਾ ਜਿਹਾ ਬੱਲਾਂ ਪਰ ਬੂਰ ਹੁੰਦਾ ਜੀ, ਉਹ ਸਾਰਾ ਹੀ ਝਾੜਤਾ, ਕੱਲੀ ਬੱਲ ਰਹਿ ਗਈ। ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਣੇ ਬਾਈ ਕੰਮ ਇਹ ਤਾਂ। ਆ ਲਓ ਲੋ ਬਾਈ, ਦੇਖੋ ਕੁਦਰਤ ਦੇ ਰੰਗ, ਇੱਥੇ ਪਤਾ ਲੱਗਦਾ। ਇਹ ਵੱਟ ਤੇ ਸਮਝ ਲਓ ਉੱਪਰ ਉੱਪਰ ਕਣਕ ਸਾਰੀ ਖੜੀ ਹੈ ਤੇ ਤੇ ਇੱਧਰ ਇੱਧਰ ਦੇਖ ਲਓ ਵੀ ਜਿੱਥੇ ਤੱਕ ਤੁਹਾਡੀ ਨਿਗਾਹ ਵੱਜਦੀ ਹੈ, ਤਿੰਨ ਚਾਰ ਕਿੱਲਿਆਂ ਦਾ ਟੱਕ ਹੈ ਇਹ, ਸਾਰੀ ਉਹ ਐਨ ਗਿਰ ਗਈ ਜੀ। ਉਹ ਵੀ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ ਕਿਆ ਹੈ। ਜਿੱਥੇ ਤੱਕ ਮੈਨੂੰ ਹੈਗਾ ਵੀ ਇਹ ਕਣਕ ਦਾ ਨੱਕਾ ਦਿਖਦਾ ਹੀ ਆ ਗਿੱਲਾ, ਵੀ ਇਹ ਕਣਕ ਨੂੰ ਆ ਜਿਹੜਾ ਪਾਣੀ ਲੱਗ ਗਿਆ ਤਾਂ ਵੀ ਇਹ ਕਣਕ ਪਾਣੀ 'ਤੇ ਰਹਿਤ ਹੈ, ਤਾਂ ਕਰਕੇ ਬਚਾਓ ਨਹੀਂ। ਸਾਰਾ ਇੱਕੋ ਖੇਤ ਹੈ ਜੀ, ਇਹ ਇੱਕੇ ਬੰਦੇ ਦਾ ਖੇਤ ਹੈ। ਅਤੇ ਬਾਕੀ ਦੁਬਾਰਾ ਫੇਰ ਬੱਦਲ ਦੇਖ ਲਓ ਜੀ ਤੁਸੀਂ, ਵਿੱਚ ਮਾੜਾ ਮਾੜਾ ਸੂਰਜ ਚਮਕ ਰਿਹਾ, ਉੱਕਣਾ ਹੀ ਐਨ ਪੂਰੇ ਜ਼ੋਰਾਂ 'ਤੇ ਚੱਲ ਰਿਹਾ ਜੀ। ਆ ਲਓ, ਆਹ ਬਾਈ ਕਣਕ ਆ ਲਓ ਇੱਕ ਨਾ ਬਸ ਹੁਣ ਤਾਂ ਸਮਝ ਲਓ ਵੀ ਇਹਨੇ ਕਿਆ ਹੁਣ ਉੱਪਰ ਖੜੀ ਹੋਣਾ, ਕੋਈ ਕੋਈ ਧਲੀ ਹੈ ਜੀ ਵਿੱਚ ਖੜੀ ਜਿਹੜੀ ਦਿਖ ਰਹੀ ਹੈ। ਚਲੋ ਬਾਕੀ ਵਾਹਿਗੁਰੂ ਦੇ ਹੱਥ ਆ ਵੀਰੋ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਅਤੇ ਚਲੋ ਆ ਲਓ ਲਓ ਬਾਈ ਘਰ ਪਹੁੰਚ ਗਏ ਅਤੇ ਮੌਸਮ ਵੀ ਤੁਸੀਂ ਦੇਖਿਆ ਹੀ ਹੈ। ਅਤੇ ਇੱਧਰ ਦੁਬਾਰਾ ਤੇ ਇੱਧਰ ਚੱਲ ਪਿਆ ਕੰਮ ਸਿਰ ਵਾਹੀ ਦਾ। ਇਹ ਹਾਲ ਇੱਧਰ ਸਰ੍ਹੋਂ ਦਾ ਤੇਲ ਇਹਨੇ ਸਾਰੇ ਸਿਰ 'ਤੇ ਲਾ ਦੇਣਾ। ਅਤੇ ਲੈ ਬਈ ਬੁਲਾ, ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਅੱਜ ਬੰਦੇ ਕਾਬੂ ਕਰੇ ਤੇ
ਹਾਂਜੀ, ਨਹਾਏ ਆ ਸੰਡੇ ਦਾ।
ਹੈਂ
ਸੰਡੇ ਦਾ ਛੁੱਟੀ ਵੀ ਨਹਾਏ ਆ ਜੀ।
ਮਨਾਤਾ ਸੰਡੇ ਹੈਂ?
ਹਾਂਜੀ। ਹਾਂਜੀ ਹਾਂ।
ਅੱਛਾ, ਹਾਂ ਲੈ ਬਾਈ ਆਹ ਦੇਖੋ। ਹਾਂ ਪੜ੍ਹਿਆ ਬਾਬੇ ਕੋਲ, ਕਿਆ ਪੜ੍ਹ ਕੇ ਆਇਆ ਹੈਂ?
ਜੀ। A B C.
ਬੈਗ ਲੈ ਕੇ ਗਿਆ ਉਹ ਤਾਂ ਖੇਤਾਂ ਨੂੰ ਅੱਜ।
ਹੈਂ
ਬੈਗ ਲੈ ਕੇ ਗਿਆ ਉਹ ਤਾਂ ਪਾਪਾ ਜੀ ਨਾਲ ਖੇਤਾਂ ਨੂੰ।
ਹੂੰ ਲੈ ਬਾਈ ਇੱਧਰ ਆ ਦੇਖ, ਇੱਧਰ ਇਹਦਾ ਨੰਬਰ ਲੱਗਣਾ ਪਹਿਲਾਂ, ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤਾਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਬਾਈ ਸਿਰ ਵੀ ਬਾਹ ਹੋ ਰਿਹਾ ਨਾਲ ਦੀ ਨਾਲ। ਆ ਦੇਖੋ, ਇਹ ਵੀ ਪਕੌੜੀਆਂ ਖਾ ਰਹੀ ਤੇ ਇਹ ਵੀ, ਹਾਂ ਹੁਣ ਦੂਈ ਗੱਲਾਂ ਬਣਾਉਣੀਆਂ, ਇਹ ਵੀ ਪਕੌੜੀਆਂ ਖਾ ਰਿਹਾ ਹੈਂ ਜਸ਼ਨ।
ਸਤਿ ਸ਼੍ਰੀ ਅਕਾਲ ਜੀ।
ਉਹਨੂੰ ਸਿਰ ਬਾਹ ਲੈਣ ਤੋਂ ਪਹਿਲਾਂ ਉਹ ਲੜਦਾ ਏ।
ਮੈਂ ਬੋਣਾ ਮੈਂ
ਹੂੰ
ਕਹਿੰਦੀ ਵੱਡੀ ਮੈਂ ਆ, ਪਹਿਲਾਂ ਮੇਰੀ ਵਾਰੀ ਆ।
ਬਣਾ
ਅੱਛਾ ਠੀਕ ਹੈ।
ਟੀਵੀ ਨਾਲ ਮੈਨੂੰ ਮੋਟਾ
ਹੂੰ
ਔਰ ਰਿਮੋਟ ਚੱਕ ਲਿਆ ਆਇਆ ਜੀ ਗੁੱਸੇ 'ਚ ਜਾ ਕੇ।
ਹਾਂ
ਕਹਿੰਦਾ ਟੀਵੀ ਦੀ ਵਾਰੀ ਫੇਰ ਮੇਰੀ ਹੈ, ਤੇਰੀ ਵੀ ਹੈ।
ਹਾਂ ਮਾਮੂ, ਕਿਹਦੀ ਵਾਰੀ ਟੀਵੀ ਦੀ ਹੈਂ?
ਮਿਲੀ ਮਿਲੀ ਆ।
ਰਿਮੋਟ ਤਾਂ ਹੀ ਨਾਲ ਲੈ ਆ, ਕਹਿੰਦੇ ਦੀਦੀ ਨੂੰ ਫਿਰ ਮੇਰੀ ਵਾਰੀ ਹੈ। ਲੈ ਬਾਈ ਆਹ ਲੜਾਈ ਹੈ ਇਹਨਾਂ ਨਿਆਣਿਆਂ ਦੀ ਵੀ ਪਹਿਲਾਂ ਮੈਂ ਪਾਉਣਾ ਜਾਂ ਮੈਂ। ਜਸ਼ਨ ਮੈਨੂੰ ਬਤਾਈ ਪਕੌੜੀਆਂ ਸੁਣੀਆਂ। ਹੂੰ
ਪਾਪਾ ਜੀ, ਉਦੋਂ ਤੁਸੀਂ ਗੋਲ ਗੱਪਿਆਂ ਨੂੰ ਕਿਹਾ ਤਾਂ ਤੁਸੀਂ ਮੰਨਿਆ ਹੀ ਨਹੀਂ।
ਲੈ ਬਾਈ ਇੱਕ ਹੋ ਜਾਂਦਾ ਮੈਂ ਕੋਈ ਚੀਜ਼।
ਮੇਰੇ ਕੋਲੇ ਵੀ ਆਈ ਸੀ ਸ਼ਿਕਾਇਤ, ਕਹਿੰਦੀ ਮੰਮਾ ਮੈਨੂੰ ਪੈਸੇ ਦਿਓ।
ਹੂੰ
ਮੈਂ ਕਹਿ ਤਾ ਮੈਂ ਪਾਪਾ ਤੇਰੇ ਪਾਪਾ ਨੂੰ ਕਹਿ ਦੂੰਗੀ, ਪਾਪਾ ਖਿਲਾ ਲਿਆਉਂਗੇ।
ਹੂੰ
ਕਹਿੰਦੀ ਮੈਂ ਤੁਹਾਡੇ ਪਿੱਛੇ ਤੇ ਕਿਹਾ ਤਾਂ ਪਾਪਾ ਨੂੰ, ਪਾਪਾ ਭੁੱਲ ਗਏ, ਫਿਰ ਮੰਨੇ ਨਹੀਂ ਹੈਗੇ।
ਹੂੰ ਹੂੰ ਉਹ ਤਾਂ ਉਦੋਂ ਤੇ ਪਕੌੜੇ ਨੱਤੇ ਤਾਂ ਗਿਆ।
ਯਾਦ ਰੱਖੀ ਬੈਠੀ ਹੈ ਜੀ।
ਆ ਲੈ ਪੰਮੂ ਨੇ ਆਪਣਾ ਲਿਫਾਫਾ ਝਾੜਤਾ, ਉਹਨੂੰ ਦੀਦੀ ਵਾਲੀ ਫਰਾਕ।
ਹੂੰ
ਪਰ ਜਿਹੜਾ ਪਹਿਲਾਂ ਖਾ ਕੇ ਉਹ ਵੀ ਲੱਗ ਜਾਂਦਾ ਇੱਕ ਦੂਜੇ ਦੇ ਖਾਣ।
ਹੂੰ ਲੈ ਬਾਈ, ਨਵੇੜਤਾ ਨਾ ਹੈਗੀ ਹੈ? ਹਾਂ ਹੈਗੀ ਹੈ, ਹੌਲੀ ਹੌਲੀ ਖਾ ਲੈ, ਠੀਕ ਹੈ, ਹੌਲੀ ਹੌਲੀ ਬਾਈ। ਚਲੋ ਚੱਲ ਰਿਹਾ ਜੀ ਕੰਮ ਦੇਖਣਾ ਹੀ।